ਮੇਰੇ ਵੀ ਸਵਾਲ ਹੈ ਜੀ ਤੁਹਾਨੂੰ ਤਾਂ ਅਸੀਂ ਮੇਰਾ ਇੱਕ ਸਵਾਲ ਹੈਗਾ ਤੁਹਾਨੂੰ ਇੱਕ ਸਵਾਲ ਹੈ ਤੁਹਾਨੂੰ ਅੱਜ ਅਸੀਂ ਆਏ ਰੁਕ ਜੀ ਅਸੀਂ ਆਏ ਅੱਜ ਆ ਜਾਏਗਾ ਮੇਰੀ ਗੱਲ ਸੁਣੋ ਮੈਂ ਆਪਾਂ ਆਪਾਂ ਬੜੀ ਵਾਰੀ ਮਿਲਿਆ ਤੁਹਾਡੀ ਮੈਡੀਕਲ ਦੀ ਦੁਕਾਨ ਆ ਮੈਂ ਤੁਹਾਡੀ ਦੁਕਾਨ ਤੇ ਵੀ ਬੜੀ ਵਾਰੀ ਮਿਲਿਆ ਬੜੀ ਵਾਰੀ ਮੈਂ ਮਿਲਿਆ ਤੁਹਾਨੂੰ ਮੈਂ ਕਿੰਨਾ ਜੀ ਉਹ ਠੀਕ ਆ ਉਹ ਆਪਣੀਆਂ ਚੀਜ਼ਾਂ ਠੀਕ ਆਪਣੀ ਖਾਦੇ ਹਾਂ ਜੀ ਹਾਂਜੀ ਇੱਥੇ ਆ ਜਨਤਾ ਰਹੇ ਸਵਾਲ ਹਾਂ ਭਈ ਜਿਹੜਾ ਅੰਦੋਲਨ ਆਪਣਾ ਚੱਲ ਰਿਹਾ ਹੂੰ ਉਹਦੀਆਂ ਜੋ ਮੰਗਾਂ ਆਂ ਹੂੰ ਕੀ ਆਪਾਂ ਉਹਨਾਂ ਮੰਗਾਂ ਦੇ ਨਾਲ ਸਹਿਮਤ ਆ ਸਾਰਿਆਂ ਦੇ ਨਾਲ ਬਿਲਕੁਲ ਸਹਿਮਤ ਆ ਜੀ ਸਾਡੇ ਭਗਵੰਤ ਮਾਨ ਸਾਹਿਬ 2 2 ਵਜੇ ਤੱਕ ਕੇਂਦਰ ਦੇ ਮੰਤਰੀਆਂ ਨਾਲ ਬੈਠ ਕੇ 2 2 3 3 ਵਜੇ ਤੱਕ ਮੀਟਿੰਗਾਂ ਕਰਦੇ ਰਹਿੰਦੇ ਜਾਂਦੇ ਰਹੇ ਜਾਂਦੇ ਰਹੇ ਕੋਈ ਮੁੱਖ ਮੰਤਰੀ ਆ ਅੱਜ ਮੈਂ ਜਿੱਥੋਂ ਦੀ ਲੰਕਿਆਂ ਆਉਣ ਡਿਆ ਮੈਂ ਇੱਕ ਮੋਟਰ ਬੰਦ ਨਹੀਂ ਵੇਖੀ ਸਾਰੀ ਇੰਨੀ ਬਿਜਲੀ ਸਪਲਾਈ ਆਉਣ ਡਈ ਹੈ ਨਾ ਇੰਨੀ ਬਿਜਲੀ ਸਪਲਾਈ ਆਉਣ ਡਈ ਹੈ ਮੈਂ ਨਹੀਂ ਅੱਜ ਤੱਕ ਜਨੇ ਮੈਨੂੰ ਲੋਕ ਨਾ ਐ ਐ ਕਰਦੇ ਮੇਰੇ ਤੇ ਤੁਸੀਂ ਕਿਸਾਨਾਂ ਨੂੰ ਉਹ ਕੁਝ ਦੇ ਦਿੱਤਾ ਤੇ ਰਹੇ ਜੀ ਅਸੀਂ ਅਸੀਂ ਕਹਿ ਰਹੇ ਮੈਂ ਐਸਪੀ ਖਰੀਦ ਦਾ ਗਰੰਟੀ ਕਾਨੂੰਨ ਜੇ ਤੁਹਾਡੀ ਸਰਕਾਰ ਉੱਤੇ ਆਉਂਦੀ ਆ ਹਾਂ ਹਾਂਜੀ ਕੀ ਉਹ ਬਣਾਇਆ ਜਾਊਗਾ ਦੇਖੋ ਜੀ ਆਪਣੇ ਸਾਰੇ ਸਾਰੇ ਹੀ ਆਪਾਂ ਮਸਲੇ ਜਿਹੜੇ ਆ ਸਾਡੀ ਲੀਡਰਸ਼ਿਪ ਜਿਹੜੀ ਆ ਸਾਡੇ ਸਾਰਿਆਂ ਦੇ ਨਿਗਾਹ ਦੇ ਵਿੱਚ ਨੇ ਅਸੀਂ ਸਾਰੇ ਹੀ ਕਰ ਰਹੇ ਆਂ ਦੇਖੋ ਦੇਖੋ ਮੇਰੀ ਗੱਲ ਸੁਣੋ ਮੇਰੀ ਡਿਊਟੀ ਮਾਨ ਸਾਹਿਬ ਨੇ ਲਈ ਬਤੌਰ ਬਿਜਲੀ ਮੰਤਰੀ ਤੁਸੀਂ ਮੈਨੂੰ ਇੱਕ ਗੱਲ ਤਾਂ ਕਿ ਤੁਸੀਂ ਮੇਰੀ ਗੱਲ ਦਾ ਜਵਾਬ ਹੀ ਨਹੀਂ ਦਿੰਦੇ ਆ ਗੱਲ ਅਸੀਂ ਬੱਤੀ ਆ ਰਹੀ ਕਿ ਨਹੀਂ ਆ ਰਹੀ ਹੈ ਦੱਸੋ ਇਹ ਇੱਥੇ ਅਸੀਂ ਇੱਥੇ ਬੱਤੀ ਆ ਰਹੀ ਤੇ ਯਾਰ ਕੋਈ ਇਹਦੀ ਗੱਲ ਸਮਝਣ ਨੂੰ ਸੁਣ ਵੀ ਲਈਦੀ ਨਹੀਂ ਯਾਰ ਯਾਰ ਕੋਈ ਬੱਤੀ ਦੀ ਕੋਈ ਕੀਮਤ ਨਹੀਂ ਹੈ ਮਗਰ ਐਨਐਸਪੀ ਤਾਂ ਉਹਦੀ ਬੱਤੀ ਆਊਗੀ ਤਾਂ ਖੇਤ ਮਗਰ ਬੱਤੀ ਤੇ ਆਵਾਂਗੇ ਆਵਾਂਗੇ ਮਗਰ ਨਹੀਂ ਪਹਿਲਾਂ ਪਹਿਲਾਂ ਬੱਤੀ ਤੇ ਆਓ ਭਾਈ ਜਾਨ ਬੱਤੀ ਆਓ ਯਾਰ ਇੱਥੇ ਬਿਜਲੀ ਮੰਤਰੀ ਤੌਰ ਤੇ ਆਏ ਜੇ ਯਾਰ ਇਹ ਬਿਜਲੀ ਮੰਤਰੀ ਹੈ ਨਹੀਂ ਮੰਤਰੀ ਆ ਬਿਜਲੀ ਮੰਤਰੀ ਆ ਬਿਜਲੀ ਮੰਤਰੀ ਤੌਰ ਤੇ ਆਏ ਕਿ ਜਾਂ ਐਮਪੀ ਦੀ ਕੁਰਸੀ ਵਾਸਤੇ ਵੋਟਾਂ ਵਾਸਤੇ ਯਾਰ ਸਾਰੇ ਭਾਰਤ ਚੰਪੀ ਦੀਆਂ ਚ ਬਿਲਕੁਲ ਇਹੀ ਚੀਜ਼ ਹੁਣ ਸਮਝੋ ਇਸ ਚੀਜ਼ ਨੂੰ ਜੇ ਅਸੀਂ ਐਮਪੀਬੀਸੀ ਜੀ ਮੈਂ ਸਾਰੀ ਗੱਲ ਸਮਝੀ ਗਾਈ ਉਹ ਨਹੀਂ ਪੈਂਦਾ ਮੈਨੂੰ ਦੱਸੋ ਬਿਜਲੀ ਆਉਦੀ ਕਿ ਨਹੀਂ ਮੈਂ ਇੱਕ ਨਾਰਾ ਤੇ ਲਾ ਦੋ ਬਿਜਲੀ ਆਉਂਦੀ ਆ ਇੱਕ ਨਾਰਾ ਤੇ ਲਾ ਦੋ ਬਿਜਲੀ ਆਉਂਦੀ ਆ ਸਰ ਦੇ ਕਮਾਨ ਸਾਹਿਬ ਜਿੰਦਾਬਾਦ लीडर मु